ਦੋਸਤੋ, ਇੱਕ ਵਾਰ ਇੱਕ ਵਿਅਕਤੀ ਜੋ ਗੁਬਾਰੇ ਵੇਚ ਕੇ ਆਪਣਾ ਗੁਜ਼ਾਰਾ ਚਲਾ ਰਿਹਾ ਸੀ, ਉਹ ਪਿੰਡ ਵਿੱਚ ਲੱਗਣ ਵਾਲੇ ਮੇਲਿਆਂ ਵਿੱਚ ਜਾ ਕੇ ਗੁਬਾਰੇ ਵੇਚਦਾ ਸੀ। ਉਹ ਬੱਚਿਆਂ ਨੂੰ ਲੁਭਾਉਣ ਲਈ ਕਈ ਤਰ੍ਹਾਂ ਦੇ ਗੁਬਾਰੇ ਰੱਖਦਾ ਸੀ: ਲਾਲ, ਪੀਲਾ, ਹਰਾ, ਨੀਲਾ। ਅਤੇ ਜਦੋਂ ਵੀ ਗੁਬਾਰੇ ਦੀ ਵਿਕਰੀ ਘੱਟ ਹੁੰਦੀ ਹੈ, ਤਾਂ ਉਹ ਫਟਾਫਟ ਇੱਕ ਗੁਬਾਰਾ ਹਵਾ ਵਿੱਚ ਛੱਡ ਦਿੰਦਾ ਹੈ, ਜਿਸ ਨੂੰ ਦੇਖ ਕੇ ਬੱਚੇ ਖੁਸ਼ ਹੁੰਦੇ ਸੀ। ਇੱਕ ਛੋਟਾ ਜਿਹਾ ਬੱਚਾ ਉਸ ਦੇ ਕੋਲ ਖੜ੍ਹਾ ਸੀ ਅਤੇ ਇਹ ਸਭ ਕੁਝ ਬੜੇ ਧਿਆਨ ਨਾਲ ਦੇਖ ਰਿਹਾ ਸੀ। ਇਸ ਵਾਰ ਜਿਵੇਂ ਹੀ ਗੁਬਾਰੇਬਾਜ਼ ਨੇ ਚਿੱਟੇ ਗੁਬਾਰੇ ਨੂੰ ਉਡਾਇਆ, ਤਾਂ ਬੱਚਾ ਝੱਟ ਉਸ ਕੋਲ ਆ ਗਿਆ ਅਤੇ ਉਸਨੇ ਮਾਸੂਮੀਅਤ ਨਾਲ ਉਸ ਨੂੰ ਪੁੱਛਿਆ ਕਿ ਇਹ ਕਾਲਾ ਗੁਬਾਰਾ ਵੀ ਉੱਡ ਸਕਦਾ ਹੈ? ਇਹ ਗੱਲ ਗੁਬਾਰੇ ਵਾਲੇ ਦੇ ਦਿਲ ਨੂੰ ਲੱਗੀ, ਤਾਂ ਉਸਨੇ ਬੜੀ ਹੈਰਾਨੀ ਨਾਲ ਉਸ ਵੱਲ ਦੇਖਿਆ ਅਤੇ ਕਿਹਾ ਕਿ ਹਾਂ ਪੁੱਤਰ, ਜ਼ਰੂਰ ਉੱਡ ਸਕਦਾ ਹੈ। ਗੁਬਾਰਾ ਆਪਣੇ ਰੰਗ ਕਰਕੇ ਉੱਪਰ ਨਹੀਂ ਜਾਂਦਾ, ਸਗੋਂ ਇਸ ਕਰਕੇ ਜਾਂਦਾ ਕਿ ਇਸ ਦੇ ਅੰਦਰ ਕੀ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਕੀ ਪ੍ਰਾਪਤ ਕਰਦੇ ਹਾਂ, ਇਹ ਸਾਡੇ ਰੰਗ ਜਾਂ ਪਹਿਰਾਵੇ ਤੇ ਨਿਰਭਰ ਨਹੀਂ ਕਰਦਾ। ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਸਾਡੇ ਅੰਦਰ ਕੀ ਹੈ, ਸਾਡਾ ਰਵੱਈਆ ਕੀ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਜੇਕਰ ਸਾਡਾ ਰਵੱਈਆ ਸਕਾਰਾਤਮਕ ਹੋਵੇਗਾ, ਤਾਂ ਸਾਨੂੰ ਯਕੀਨਨ ਨਤੀਜੇ ਮਿਲਣਗੇ।